ਆਪਣੀਆਂ ਹੀ ਅੱਖਾਂ ਦੇ ਸਾਹਮਣੇ ਆਪਦੇ ਬੇਟੇ ਦਾ ਕਤਲ ਮਹਿਲਾ ਤੋਂ ਦੇਖਿਆ ਨਹੀਂ ਗਿਆ। ਉਹ ਦਹਾੜਾਂ ਮਾਰ ਕੇ ਚੀਕਣ ਲੱਗ ਗਈ। ਉਸੇ ਵਕਤ ਹੀ ਇੱਕ ਹੋਰ ਹਮਲਾਵਰ ਨੇ ਉਹਦੇ ਪਤੀ ਦੀ ਗਰਦਨ ਵੀ ਉਡਾਤੀ। ਖੂਨ ਦੇ ਛਿੱਟੇ ਕੰਧਾਂ ਤੇ ਫੈਲ ਗਏ। ਦੂਜੇ ਹਮਲਾਵਰ ਨੇ ਉਹਦੇ ਹੱਥ ਪੈਰ ਵੱਢੇ ਤੇ ਉਹ ਤੜਪ ਤੜਪ ਕੇ ਸ਼ਾਂਤ ਹੋ ਗਿਆ। ਫਿਰ ਚਾਰ ਪੰਜ ਹਮਲਾਵਰ ਉਸ ਔਰਤ ਨੂੰ ਘਸੀਟਦੇ ਹੋਏ ਵਿਹੜੇ ਦੇ ਵਿੱਚ ਲੈ ਕੇ ਆਉਂਦੇ ਨੇ। ਉਹ ਚੀਕਦੀ ਹੈ ਤਾਂ ਕੁਝ ਲੋਕਾਂ ਵੱਲੋਂ ਉਸਦੇ ਮੂੰਹ ਦੇ ਵਿੱਚ ਮੁੱਕਾ ਪਾ ਦਿੱਤਾ ਜਾਂਦਾ। ਦੋ ਤਿੰਨ ਹਮਲਾਵਰਾਂ ਵੱਲੋਂ ਉਸ ਦੀ ਸਾੜੀ ਖਿੱਚਣੀ ਸ਼ੁਰੂ ਕੀਤੀ ਜਾਂਦੀ ਹੈ ਤੇ ਫਿਰ ਸਾਰਿਆਂ ਨੇ ਬਾਰੀ-ਬਾਰੀ ਉਹਦਾ ਰੇਪ ਕੀਤਾ ਤੇ ਫਿਰ ਜਾਂਦੇ ਵਕਤ ਉਹਨਾਂ ਵੱਲੋਂ ਉਸ ਔਰਤ ਦੀ ਛਾਤੀ ਦੇ ਵਿੱਚ ਤਿੰਨ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ। ਇੱਕ ਦਸੰਬਰ ਉੱਨੀ ਸੌ ਸਤਾਨਵੇਂ ਰਾਤ ਦੇ ਨੌਂ ਵਜੇ ਸੀ ਤੇ ਬਿਹਾਰ ਦੇ ਜਹਾਨਾਬਾਦ ਜ਼ਿਲ੍ਹੇ ਦੇ ਵਿੱਚ ਤੀਹ ਪੈਂਤੀ ਆਦਮੀ ਸੋਨ ਨਦੀ ਵੱਲ ਵਧਦੇ ਨੇ। ਉਹਨਾਂ ਕੋਲ ਤਮਾਮ ਤਰ੍ਹਾਂ ਦੇ ਹਥਿਆਰ ਵੀ ਮੌਜੂਦ ਸੀ ਤੇ ਉੱਥੋਂ ਇੱਕ ਮਲਾਹ ਮੌਜੂਦ ਸੀ। ਹਥਿਆਰਬੰਦਾਂ ਦੇ ਵਿੱਚੋਂ ਇੱਕ ਬਜ਼ੁਰਗ ਨੇ ਕਿਹਾ ਕਿ ਅਸੀਂ ਨਦੀ ਦੇ ਪਾਰ ਜਾਣਾ, ਹੋਰ ਮਲਾਹਾਂ ਨੂੰ ਸੱਦ। ਉਸ ਵੱਲੋਂ ਹੋਰ ਲੋਕਾਂ ਨੂੰ ਵੀ ਬੋਲ ਮਾਰਿਆ ਜਾਂਦਾ ਤੇ ਕਿਸ਼ਤੀਆਂ ਨਦੀ ਪਾਰ ਕਰਦੀਆਂ ਨੇ। ਦੂਸਰੇ ਪਾਸੇ ਪੰਜਾਹ ਸੱਠ ਹਥਿਆਰਬੰਦ ਲੋਕ ਹੋਰ ਖੜੇ ਸੀ। ਹੁਣ ਗਿਣਤੀ ਸੌ ਤੋਂ ਪਾਰ ਹੋ ਚੁੱਕੀ ਸੀ ਤੇ ਉਹਨਾਂ ਚੋਂ ਹੀ ਚਾਰ ਪੰਜ ਲੋਕ ਹਥਿਆਰ ਲੈ ਕੇ ਅੱਗੇ ਵਧਦੇ ਨੇ ਤੇ ਸਾਰੇ ਮਲਾਹਾਂ ਨੂੰ ਵੀ ਉੱਥੇ ਹੀ ਢੇਰ ਕਰ ਦਿੱਤਾ ਜਾਂਦਾ, ਇਹ ਕਹਿ ਕੇ ਕਿ ਕੋਈ ਸਬੂਤ ਨਹੀਂ ਬਚਣਾ ਚਾਹੀਦਾ। ਤੇ ਫਿਰ ਇਹ ਹਮਲਾਵਰ ਅੱਗੇ ਵਧਦੇ ਨੇ ਤੇ ਲక్ష్ਮਣਪੁਰ ਬਾਧੇ ਨਾਂ ਦੇ ਇੱਕ ਪਿੰਡ ਦੇ ਵਿੱਚ ਜਾਂਦੇ ਨੇ। ਦਸ ਪੰਦਰਾਂ ਦੇ ਗਰੁੱਪ ਬਣਾਉਂਦੇ ਨੇ। ਇੱਥੇ ਹੀ ਇੱਕ ਘਰ ਦੇ ਬਰਾਂਡੇ ਦੇ ਵਿੱਚ ਤਿੰਨ ਲੋਕ ਪਏ ਹੋਏ ਸੀ, ਮਾਂ, ਬੇਟੀ ਤੇ ਪਿਤਾ। ਜਦੋਂ ਹੀ ਗੋਲੀਆਂ ਦੀ ਆਵਾਜ਼ ਆਈ ਤਾਂ ਪਤੀ ਕੰਧ ਟੱਪ ਕੇ ਭੱਜ ਗਿਆ, ਪਰ ਪਤਨੀ ਤੇ ਬੇਟੀ ਫੜੀਆਂ ਗਈਆਂ। ਤਾਂ ਇੱਕ ਹਮਲਾਵਰ ਨੇ ਉਹਨਾਂ ਤੇ ਬੰਦੂਕ ਤਾਣਤੀ। ਦੂਸਰਾ ਬੋਲ ਪਿਆ ਕਿ ਇਹਨਾਂ ਤੇ ਗੋਲੀ ਬਰਬਾਦ ਨਾ ਕਰ, ਤਾਂ ਉਸ ਵੱਲੋਂ ਤਲਵਾਰ ਕੱਢੀ ਜਾਂਦੀ ਹੈ ਤੇ ਮਾਂ ਦਾ ਗਲਾ ਅਲੱਗ ਕਰ ਦਿੱਤਾ ਜਾਂਦਾ। ਬੇਟੀ ਨੂੰ ਦਬੋਚਦੇ ਨੇ, ਰੇਪ ਕਰਦੇ ਨੇ ਤੇ ਫਿਰ ਉਹਦੇ ਨਿਚਲੇ ਹਿੱਸੇ ਦੇ ਵਿੱਚ ਗੋਲੀ ਮਾਰ ਦਿੱਤੀ ਜਾਂਦੀ ਆ। ਇੱਥੋਂ ਤੱਕ ਕਿ ਔਰਤਾਂ ਦੀਆਂ ਛਾਤੀਆਂ ਤੱਕ ਕੱਟ ਦਿੱਤੀਆਂ ਜਾਂਦੀਆਂ ਨੇ। ਇੱਥੋਂ ਤੱਕ ਕਿ ਪ੍ਰੈਗਨੈਂਟ ਔਰਤਾਂ ਤੱਕ ਨੂੰ ਨਹੀਂ ਬਖਸ਼ਿਆ ਜਾਂਦਾ। ਥੋੜੀ ਦੇਰ ਦੇ ਵਿੱਚ ਪੂਰੇ ਪਿੰਡ ਅੰਦਰ ਹਾਹਾਕਾਰ ਮਚ ਚੁੱਕਿਆ ਸੀ। ਦਰਜਨਾਂ ਲੋਕ ਮਾਰੇ ਗਏ। ਕਈ ਘਰਾਂ ਦੇ ਵਿੱਚ ਤਾਂ ਰੋਣ ਵਾਲਾ ਵੀ ਕੋਈ ਨਹੀਂ ਸੀ ਬਚਿਆ ਤੇ ਕਰੀਬ ਅੱਠ ਤੋਂ ਨੌਂ ਲੋਕ ਵੀ ਇੱਕ ਇੱਕ ਪਰਿਵਾਰ ਦੇ ਮਾਰੇ ਗਏ। ਪਿੰਡ ਦੇ ਘਰਾਂ ਤੇ ਗਲੀਆਂ ਦੇ ਵਿੱਚ ਲਾਸ਼ਾਂ ਬਿਖਰੀਆਂ ਪਈਆਂ। ਸਵੇਰ ਪੰਜ ਵਜੇ ਪੁਲਿਸ ਆਈ। ਟੋਟਲ ਤਰਵੰਜਾ ਲੋਕ ਮਾਰੇ ਗਏ ਸੀ, ਜਿਨ੍ਹਾਂ 'ਚ ਬੱਤੀ ਔਰਤਾਂ, ਦਸ ਬੱਚੇ ਤੇ ਪੰਜ ਲੜਕੀਆਂ ਵੀ ਸੀ, ਤਾਂ ਕੁਝ ਆਦਮੀ, ਤੇ ਇਹ ਸਭ ਦਲਿਤ ਸੀ। ਪੁਲਿਸ ਵੱਲੋਂ ਪੁੱਛਿਆ ਜਾਂਦਾ ਕਿ ਇਹ ਸਭ ਕਿਸ ਨੇ ਕੀਤਾ, ਤਾਂ ਇੱਕ ਆਦਮੀ ਵਿਨੋਦ ਪਾਸਵਾਨ ਪੁਲਿਸ ਦੇ ਸਾਹਮਣੇ ਆਉਂਦਾ ਕਿ ਸਰ, ਮੈਂ ਦੇਖਿਆ ਕਰੀਬ ਸੌ ਲੋਕਾਂ ਦਾ ਇੱਕ ਜੱਥਾ ਸੀ ਜੋ ਰਣਬੀਰ ਬਾਬਾ ਦੀ ਜੈ ਦੇ ਨਾਰੇ ਲਾ ਰਹੇ ਸੀ। ਮੈਂ ਛੱਬੀ ਲੋਕਾਂ ਨੂੰ ਪਹਿਚਾਣ ਲਿਆ, ਜਿਨ੍ਹਾਂ ਦੇ ਵਿੱਚੋਂ ਉੱਨੀ ਤਾਂ ਮੇਰੇ ਪਿੰਡ ਦੇ ਹੀ ਸੀ। ਵਿਨੋਦ ਵੱਲੋਂ ਉਹੀ ਪੁਲਿਸ ਨੂੰ ਇਹ ਵੀ ਦੱਸਿਆ ਜਾਂਦਾ ਕਿ ਸਰ, ਸਾਡੀ ਉਹਨਾਂ ਨਾਲ ਪਹਿਲਾਂ ਤੋਂ ਕੋਈ ਵੀ ਲੜਾਈ ਨਹੀਂ ਆ, ਨਾ ਕੋਈ ਦੁਸ਼ਮਣੀ ਆ। ਅਸੀਂ ਤਾਂ ਉਹਨਾਂ ਦੇ ਹੀ ਖੇਤਾਂ ਦੇ ਵਿੱਚ ਕੰਮ ਕਰਦੇ ਸੀ। ਬਸ ਉਹਨਾਂ ਨੂੰ ਲੱਗਦਾ ਸੀ ਕਿ ਅਸੀਂ ਸੀਪੀਆਈ ਮਾਲੇ ਦੇ ਸਪੋਰਟਰ ਆ ਤੇ ਰਣਵੀਰ ਸੇਨਾ ਵਾਲਿਆਂ ਦੀ ਉਹਨਾਂ ਨਾਲ ਦੁਸ਼ਮਣੀ ਆ। ਪੁਲਿਸ ਨੂੰ ਹੁਣ ਤੱਕ ਅਠਵੰਜਾ ਲਾਸ਼ਾਂ ਮਿਲ ਚੁੱਕੀਆਂ ਸੀ, ਤਰਵੰਜਾ ਪਿੰਡ ਦੇ ਵਿੱਚ ਤਾਂ ਪੰਜ ਲੋਕ ਨਦੀ ਦੇ ਕਿਨਾਰੇ ਤੋਂ।
ਜੋ ਕਿਸ਼ਤੀਆਂ ਚਲਾਉਣ ਵਾਲੇ ਮਲਾਹ ਸੀ। ਇਸ ਤੋਂ ਬਾਅਦ ਪੁਲਿਸ ਨੇ ਇੱਕ ਡਾਕਟਰਾਂ ਦੀ ਟੀਮ ਉਸ ਪਿੰਡ ਦੇ ਵਿੱਚ ਪੋਸਟਮਾਰਟਮ ਲਈ ਭੇਜੀ ਜਾਂਦੀ ਆ ਤੇ ਉਸ ਤੋਂ ਬਾਅਦ ਪੁਲਿਸ ਦੇ ਦੁਆਰਾ ਸੰਸਕਾਰ ਦੀ ਤਿਆਰੀ ਕਰਵਾ ਲਈ ਜਾਂਦੀ ਆ ਕਿ ਉਹਨਾਂ ਦਾ ਸੰਸਕਾਰ ਕੀਤਾ ਜਾ ਸਕੇ, ਪਰ ਪਿੰਡ ਵਾਲੇ ਅੜ ਗਏ ਤੇ ਪੁਲਿਸ ਨੂੰ ਇੱਕ ਵੀ ਲਾਸ਼ ਉਠਾਉਣ ਨਹੀਂ ਦਿੱਤੀ ਜਾਂਦੀ। ਤਾਂ ਹੁਣ ਫਿਰ ਪੁਲਿਸ ਵੀ ਕੀ ਕਰੇ? ਤਾਂ ਉਸ ਤੋਂ ਬਾਅਦ ਸੌ ਤੋਂ ਜ਼ਿਆਦਾ ਪੁਲਿਸ ਵਾਲੇ ਉਸ ਪਿੰਡ ਦੇ ਵਿੱਚ ਉਸ ਰਾਤ ਰੁਕਦੇ ਨੇ। ਫਿਰ ਬਿਹਾਰ ਦੀ ਮੁੱਖ ਮੰਤਰੀ ਰਾਬੜੀ ਦੇਵੀ ਤੇ ਸਪਾ ਸਾਂਸਦ ਬਣੀ ਫੂਲਨ ਦੇਵੀ, ਜੋ ਕਿ ਪਹਿਲਾਂ ਡਕੈਤ ਸੀ, ਉਹ ਪਿੰਡ ਦੇ ਵਿੱਚ ਆਉਂਦੀ ਹੈ ਤੇ ਉਸ ਦੇ ਸਮਝਾਉਣ ਤੇ ਪਿੰਡ ਵਾਲੇ ਉਹਨਾਂ ਦਾ ਅੰਤਿਮ ਸੰਸਕਾਰ ਦੇ ਲਈ ਮੰਨ ਵੀ ਜਾਂਦੇ ਨੇ। ਤੇ ਫਿਰ ਦੋ ਟਰੈਕਟਰਾਂ 'ਚ ਇੱਕ ਇੱਕ ਕਰਕੇ ਅਠਵੰਜਾ ਲੋਕਾਂ ਨੂੰ ਭਰਿਆ ਗਿਆ ਤੇ ਛੇ ਸਮੂਹਿਕ ਚਿਤਾਵਾਂ ਬਣਾ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ। ਫਿਰ ਸਤਾਈ ਫਰਵਰੀ ਉੱਨੀ ਸੌ ਅਠਾਨਵੇਂ ਨੂੰ ਇੱਕ ਸੌ ਬਵੰਜਾ ਲੋਕਾਂ ਦੀ ਗਵਾਹੀ ਤੇ ਪੰਜਾਹ ਆਰੋਪੀਆਂ ਦੇ ਖਿਲਾਫ ਚਾਰਜ ਸ਼ੀਟ ਦਾਇਰ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਕਰੀਬ ਨੌਂ ਸਾਲ ਤੱਕ ਇਸ ਮਾਮਲੇ 'ਚ ਕੋਈ ਵੀ ਸੁਣਵਾਈ ਨਹੀਂ ਕੀਤੀ ਜਾਂਦੀ ਤੇ ਗਿਆਰਾਂ ਸਾਲ ਬਾਅਦ ਦੋ ਹਜ਼ਾਰ ਅੱਠ ਦੇ ਵਿੱਚ ਚੁਤਾਲੀ ਆਰੋਪੀਆਂ ਦੇ ਖਿਲਾਫ ਸੈਸ਼ਨ ਕੋਰਟ 'ਚ ਸੁਣਵਾਈ ਹੁੰਦੀ ਆ ਤੇ ਇੱਕ ਸੌ ਬਵੰਜਾ ਦੇ ਵਿੱਚੋਂ ਇਕਾਨਵੇਂ ਗਵਾਹਾਂ ਵੱਲੋਂ ਕੋਰਟ ਦੇ ਅੰਦਰ ਬਿਆਨ ਦਰਜ ਕਰਵਾਏ ਜਾਂਦੇ ਨੇ। ਤੇ ਫਿਰ ਸੱਤ ਅਪ੍ਰੈਲ ਦੋ ਹਜ਼ਾਰ ਦਸ ਨੂੰ ਸੈਸ਼ਨ ਕੋਰਟ ਪਟਨਾ ਨੇ ਇਸ ਮਾਮਲੇ ਨੂੰ ਰੇਅਰ ਆਫ ਰੇਅਰੈਸਟ ਦੱਸਦੇ ਹੋਏ ਛੱਬੀ ਆਰੋਪੀਆਂ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਉਹਨਾਂ ਦੇ ਉੱਪਰ ਜੁਰਮਾਨਾ ਵੀ ਲਾਇਆ ਜਾਂਦਾ ਤੇ ਅਠਾਰਾਂ ਲੋਕਾਂ ਨੂੰ ਬਰੀ ਕਰ ਦਿੱਤਾ ਜਾਂਦਾ। ਪਰ ਨੌਂ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਪਟਨਾ ਹਾਈ ਕੋਰਟ ਨੇ ਸੈਸ਼ਨ ਕੋਰਟ ਦੇ ਫੈਸਲੇ ਨੂੰ ਪਲਟਤਾ ਤੇ ਸਭ ਨੂੰ ਬਰੀ ਕਰਤਾ। ਇਸ ਨਰਸੰਹਾਰ ਕੇਸ ਵਿੱਚ ਰਣਬੀਰ ਸੈਨਾ ਦੇ ਮਹੇਸ਼ਵਰ, ਜੋ ਕਿ ਇੱਕ ਮੁਖੀਆ ਵੀ ਸੀ, ਉਸ ਨੂੰ ਵੀ ਆਰੋਪੀ ਬਣਾਇਆ ਗਿਆ ਸੀ, ਪਰ ਪੁਲਿਸ ਨੇ ਇਹ ਕਹਿੰਦੇ ਹੋਏ ਕਿ ਉਹ ਤਾਂ ਫਰਾਰ ਆ, ਕਦੇ ਵੀ ਉਸ ਨੂੰ ਕੋਰਟ ਦੇ ਵਿੱਚ ਪੇਸ਼ ਨਹੀਂ ਕੀਤਾ, ਜਦੋਂ ਕਿ ਉਹ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਗਿਆਰਾਂ ਤੱਕ ਜੇਲ੍ਹ ਦੇ ਵਿੱਚ ਹੀ ਬੰਦ ਸੀ। ਇਸ ਤੋਂ ਬਾਅਦ ਮਾਮਲਾ ਤੇਰਾਂ ਅਕਤੂਬਰ ਦੋ ਹਜ਼ਾਰ ਤੇਰਾਂ ਨੂੰ ਸੁਪਰੀਮ ਕੋਰਟ ਦੇ ਵਿੱਚ ਜਾਂਦਾ, ਪਰ ਸੁਣਵਾਈ ਨਹੀਂ ਹੋਈ। ਤਾਂ ਫਿਰ ਅਪ੍ਰੈਲ ਦੋ ਹਜ਼ਾਰ ਪੱਚੀ ਦੇ ਵਿੱਚ ਬਚਾਅ ਪੱਖ ਦੇ ਵਕੀਲ ਦੇ ਵੱਲੋਂ ਕੋਰਟ ਦੇ ਵਿੱਚ ਕਿਹਾ ਜਾਂਦਾ ਕਿ ਸਾਰੇ ਦੇ ਸਾਰੇ ਛੱਬੀ ਦੇ ਛੱਬੀ ਆਰੋਪੀ ਜਿਹੜੇ ਉਹ ਮਰ ਚੁੱਕੇ ਨੇ ਤੇ ਫਿਰ ਇਹ ਮਾਮਲਾ ਬੰਦ ਕਰ ਦਿੱਤਾ ਜਾਂਦਾ। ਬਿਹਾਰ ਦੇ ਵਿੱਚ ਹੁਣ ਤੱਕ ਸਿਰਫ ਪੰਜ ਸਾਲਾਂ ਦੇ ਵਿੱਚ ਚਾਰ ਵੱਡੇ ਨਰਸੰਹਾਰ ਹੋ ਚੁੱਕੇ ਸੀ ਤੇ ਇਹਨਾਂ ਦੇ ਪਿੱਛੇ ਸੀ ਉੱਨੀ ਸੌ ਬਾਨਵੇਂ ਦਾ ਗਇਆ ਜ਼ਿਲ੍ਹੇ ਦੇ ਬਾਰਾਂ ਪਿੰਡ ਪਿੰਡ ਦੇ ਵਿੱਚ ਹੋਇਆ ਇੱਕ ਨਰਸੰਹਾਰ, ਜਿਸ ਦੇ ਵਿੱਚ ਚੌਂਤੀ ਜ਼ਿਮੀਂਦਾਰਾਂ ਦੀ ਹੱਤਿਆ ਕਰ ਦਿੱਤੀ ਗਈ ਸੀ। ਜ਼ਿਆਦਾਤਰ ਆਰੋਪੀ ਐਮਸੀਸੀ ਦੇ ਸੀ ਤੇ ਲਕਸ਼ਮਣਪੁਰ ਵਾਧੇ ਨਰਸੰਹਾਰ ਉਸੇ ਦਾ ਬਦਲਾ ਮੰਨਿਆ ਜਾਂਦਾ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।